ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਭੁਪਿੰਦਰਪਾਲ ਸਿੰਘ ਰੰਧਾਵਾ ਤੇ ਮੇਰੇ ਕੋਲ ਅੱਜ ਪਹੁੰਚੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ, ਤੁਹਾਨੂੰ ਸਭ ਤੁਸੀਂ ਜਾਣਦੇ ਹੋ ਇਹਨਾਂ ਨੂੰ, ਸਾਡੇ ਵੱਡੇ ਛੋਟੇ ਭਾਜੀ।
ਹਾਂਜੀ।
ਸੁਖਸ਼ਿੰਦਰ ਸ਼ਿੰਦਾ ਜੀ। ਮੈਨੂੰ ਅੱਜ ਪਤਾ ਲੱਗਿਆ ਮੇਰੇ ਤੋਂ ਇਹ ਉਮਰ 'ਚ ਛੋਟੇ ਨੇ। ਤੇ ਜੋ ਭਾਜੀ ਉਹਨਾਂ ਨੇ ਆਪਾਂ ਗੀਤ ਹਾਲ ਪੰਜਾਬ ਦਾ ਜਿਹੜਾ ਲਿਖਿਆ ਸੀ ਤੇ ਉਸ ਤੋਂ ਬਾਅਦ ਭਾਜੀ ਉਹਨਾਂ ਨੇ ਉਸ ਨੂੰ ਐਕਸੈਪਟ ਕੀਤਾ, ਇੱਕਦਮ ਪ੍ਰਵਾਨਗੀ ਦੇ ਕੇ ਜਿਹੜੇ ਇਹਨਾਂ ਨੇ ਉਹਦੇ ਵਿੱਚ ਮਿਊਜ਼ਿਕ ਔਰ ਆਪਣੀ ਆਵਾਜ਼ ਦਿੱਤੀ, ਉਹਦਾ ਕਿਆ ਬਾਤਾਂ, ਤੁਹਾਡੇ ਸਾਰਿਆਂ ਲਈ ਸੁਣਨ ਦੇ ਯੋਗ ਬਣਾਇਆ।
ਰੰਧਾਵਾ ਸਾਹਿਬ, ਇਹ ਤੁਹਾਡੇ ਕਲਮ ਸੀਗੀ ਮਹਾਰਾਜ।
ਨਹੀਂ ਜੀ, ਇਹ ਚਲੋ।
ਤੁਹਾਡਾ ਆਪਣਾ ਤੇ ਇਹ ਕਲਮ ਦੀ ਗੱਲ ਹੁੰਦੀ ਆ। ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਹੈ ਤੇ ਸੱਚ ਬਿਆਨ ਤੁਸੀਂ ਕੀਤਾ ਤੇ ਅਸੀਂ ਕੋਸ਼ਿਸ਼ ਕੀਤੀ ਹੈ ਤੇ ਸਰੋਤਿਆਂ ਨੇ ਬਹੁਤ ਪਿਆਰ ਦਿੱਤਾ ਇਸ ਗੱਲ ਨੂੰ ਤੇ ਮੈਂ ਧੰਨਵਾਦੀ ਸਾਰਿਆਂ ਦਾ ਤੁਹਾਡਾ, ਖਾਸ ਕਰਕੇ ਤੇ ਸਾਰੇ ਸਰੋਤਿਆਂ ਦਾ।
ਸਰੋਤਿਆਂ ਦਾ ਬਿਲਕੁਲ, ਤੁਸੀਂ ਵੀ ਬਹੁਤ ਸਾਨੂੰ ਸਤਿਕਾਰ ਦਿੱਤਾ ਜੀ, ਇੰਨੀਆਂ ਕਮੈਂਟਾਂ ਕਰਕੇ, ਇੰਨੇ ਗੀਤ ਨੂੰ ਲਾਈਕ ਕੀਤਾ ਸਾਰੇ ਸੰਸਾਰ ਭਰ
ਪਰਮਿੰਦਰ ਪਿੰਕੂ ਜੀ ਨੇ ਵੀਡੀਓ ਬਣਾਇਆ, ਉਹਨੇ ਵੀ ਬਹੁਤ ਮਿਹਨਤ ਕੀਤੀ ਤੇ ਮੈਡਮ ਸੁਮੀਤਾ ਜੀ ਨੇ, ਬਹੁਤ ਲਾਜਵਾਬ ਕੰਮ ਕੀਤਾ।
ਉਹਨਾਂ ਸਾਰਿਆਂ ਦਾ ਵੀ ਬਿਲਕੁਲ ਜੀ, ਤੇ ਬੌਬੀ ਨਾਗਰਾ ਭਾਜੀ ਉਹਨਾਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਜਿਹੜੇ ਸਾਡੇ ਕੋਲ ਪਿਛਲੇ 4-5 ਮਹੀਨੇ ਪਹਿਲੋਂ ਆਏ ਸੀ ਔਰ ਇਹਨਾਂ ਭਾਜੀ ਹੁਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਔਰ ਇਹਨਾਂ ਨੇ ਬਹੁਤ ਵਧੀਆ ਉਸ ਤਰੀਕੇ ਨਾਲ ਗੀਤ ਜਿਹੜਾ ਗਾ ਕੇ ਤੇ ਤੁਹਾਡੇ ਸਾਰਿਆਂ ਲਈ ਪਹੁੰਚਾਇਆ। ਤੇ ਅੱਜ ਸਾਡੇ ਕੋਲ ਪਹੁੰਚੇ ਸੀ ਤੇ ਅਸੀਂ ਕਿਹਾ ਵੀ ਚਲੋ ਨਾਲੇ ਭਾਜੀ ਹੁਣਾਂ ਦੇ ਨਾਲ ਗੱਲਬਾਤ ਕਰਦੇ ਹਾਂ, ਨਾਲੇ ਤੁਹਾਡੇ ਨਾਲ ਇਹ ਸਾਂਝ ਪਾਉਂਦੇ ਹਾਂ। ਤੇ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।
ਗੱਭਰੂ ਸ਼ੈਲ ਛਬੀਲੇ, ਬਿਜਲੀ ਤੋਂ ਵੱਧ ਕੇ ਫੁਰਤੀਲੇ। ਸੋਹਣੇ ਗੱਭਰੂ ਸ਼ੈਲ ਛਬੀਲੇ, ਬਿਜਲੀ ਤੋਂ ਵੱਧ ਕੇ ਫੁਰਤੀਲੇ। ਸਪੇਰਿਆਂ ਤੋਂ ਨਾ ਜਾਂਦੇ ਕੀਲੇ, ਜੁੱਸੇ ਦਿਲਦਾਰਾਂ ਦੇ। ਚੜ੍ਹਦੀ ਕਲਾ ਵਿੱਚ, ਚੜ੍ਹਦੀ ਕਲਾ ਵਿੱਚ, ਚੜ੍ਹਦੀ ਕਲਾ ਵਿੱਚ ਰਹਿੰਦੇ ਅਣਖੀ ਪੁੱਤ ਸਰਦਾਰਾਂ ਦੇ। ਚੜ੍ਹਦੀ ਕਲਾ ਵਿੱਚ ਰਹਿੰਦੇ ਗੱਭਰੂ ਪੁੱਤ ਸਰਦਾਰਾਂ ਦੇ।